ਕਿਸਮਤ ਵਾਲੇ ਮਰਦਾਂ ਦੇ 9 ਲੱਛਣ। ਸਮੁੰਦਰਿਕ ਸ਼ਾਸਤਰ ਵਿੱਚ ਮਰਦਾਂ ਦੇ ਸਰੀਰ ਦੀ ਬਣਾਵਟ ਤੇ ਸਰੀਰ ਤੇ ਮੌਜੂਦ ਕੁਝ ਨਿਸ਼ਾਨਾਂ ਦੇ ਆਧਾਰ ਤੇ ਮਰਦਾਂ ਦੇ ਜੀਵਨ, ਕਿਸਮਤ ਤੇ ਉਸਦੇ ਅਨੁਸਾਰ ਬਣ ਰਹੇ ਸੰਯੋਗਾਂ ਬਾਰੇ ਦੱਸਿਆ ਗਿਆ ਹੈ। ਮਰਦਾਂ ਦੇ ਸਰੀਰ ਤੇ ਕੁਝ ਇਸ ਤਰ੍ਹਾਂ ਦੇ ਨਿਸ਼ਾਨ ਜਾਂ ਫਿਰ ਉਹਨਾਂ ਦੇ ਕੁਝ ਅਜਿਹੇ ਲੱਛਣ ਹੁੰਦੇ ਹਨ ਜਿਨ੍ਹਾਂ ਦੇ ਆਧਾਰ ਤੇ ਅਸੀਂ ਇਹ ਪਤਾ ਲਗਾ ਸਕਦੇ ਹਾਂ ਕਿ ਉਹ ਪੁਰਸ਼ ਬਹੁਤ ਹੀ ਕਿਸਮਤ ਵਾਲਾ ਹੈ। ਜੇਕਰ ਤੁਹਾਡੇ ਸਰੀਰ ਤੇ ਜਨਮ ਤੋਂ ਹੀ ਕੁਝ ਨਿਸ਼ਾਨ ਬਣੇ ਹੋਏ ਹਨ ਤਾਂ ਤੁਹਾਨੂੰ ਸਮਝ ਜਾਣਾ ਚਾਹੀਦਾ ਹੈ ਕਿ ਤੁਸੀਂ ਬਹੁਤ ਕਿਸਮਤ ਵਾਲੇ ਹੋ, ਜਾਂ ਇਸ ਤਰ੍ਹਾਂ ਦੇ ਨਿਸ਼ਾਨ ਹੁੰਦੇ ਹਨ ਜੋ ਮਰਦ ਦੀ ਬੁੱਧੀ ਤੇ ਤੀਬਰਤਾ ਬਾਰੇ ਦੱਸਦੇ ਹਨ। ਜਿਹੜੇ ਮਰਦਾਂ ਦੇ ਸਰੀਰ ਤੇ ਅਜਿਹੇ ਨਿਸ਼ਾਨ ਹੁੰਦੇ ਹਨ, ਉਹ ਆਪਣੀ ਜ਼ਿੰਦਗੀ 'ਚ ਬਹੁਤ ਉਚਾਈਆਂ ਹਾਸਲ ਕਰਦੇ ਹਨ। ਸਫਲਤਾ ਉਹਨਾਂ ਦੇ ਕਦਮ ਚੁੰਮਦੀ ਹੈ। ਇਹਨਾਂ ਦਾ ਸਾਥੀ ਤੇ ਇਹਨਾਂ ਦਾ ਪਰਿਵਾਰ ਹਮੇਸ਼ਾ ਖੁਸ਼ ਰਹਿੰਦਾ ਹੈ। ਜੇਕਰ ਕਿਸੇ ਵੀ ਮਰਦ ਦੇ ਸਰੀਰ ਤੇ ਕੁਝ ਖਾਸ ਜਗ੍ਹਾ ਤੇ ਨਿਸ਼ਾਨ ਹੁੰਦੇ ਹਨ ਤਾਂ ਉਸ ਦੀ ਜ਼ਿੰਦਗੀ 'ਚ ਧਨ ਸੰਬੰਧੀ ਸਾਰੀ ਗੱਲਾਂ ਸਪਸ਼ਟ ਹੋ ਜਾਂਦੀਆਂ ਹਨ। ਨਾਲ ਹੀ ਜਿਨ੍ਹਾਂ ਮਰਦਾਂ ਦੀ ਛਾਤੀ ਤੇ ਵਾਲ ਹੁੰਦੇ ਹਨ, ਇਸ ਦਾ ਕੀ ਮਤਲਬ ਹੈ, ਜਦ ਤੁਹਾਡੇ ਲਈ ਸ਼ੁਭ ਹੈ ਜਾਂ ਫਿਰ ਅਸ਼ੁਭ ਸੰਬੰਧੀ ਅੱਜ ਅਸੀਂ ਦੱਸਾਂਗੇ। ਦੋਸਤੋ, ਪੈਸੇ ਦੀ ਜ਼ਰੂਰਤ ਸਾਰਿਆਂ ਨੂੰ ਹੁੰਦੀ ਹੈ, ਚਾਹੇ ਉਹ ਗਰੀਬ ਹੋਵੇ ਜਾਂ ਫਿਰ ਅਮੀਰ। ਧਨ ਤੋਂ ਬਿਨਾਂ ਇਹ ਜ਼ਿੰਦਗੀ ਜਿਉਣਾ ਬਹੁਤ ਮੁਸ਼ਕਲ ਹੈ। ਧਨ ਨਾਲ ਕਿਸੇ ਭੁੱਖੇ ਇਨਸਾਨ ਦੀ ਭੁੱਖ ਨੂੰ ਸ਼ਾਂਤ ਕੀਤਾ ਜਾ ਸਕਦਾ ਹੈ। ਭਾਵ ਕਿ ਜ਼ਿੰਦਗੀ ਵਿੱਚ ਧਨ ਦਾ ਹੋਣਾ ਬਹੁਤ ਜ਼ਰੂਰੀ ਹੈ ਤੇ ਇਹਨਾਂ ਕੁਝ ਖਾਸ ਨਿਸ਼ਾਨਾਂ ਤੋਂ ਅਸੀਂ ਪਤਾ ਲਗਾ ਸਕਦੇ ਹਾਂ ਕਿ ਕਿਸ ਮਰਦ ਦੀ ਕਿਸਮਤ ਵਿੱਚ ਕਿੰਨਾ ਧਨ ਲਿਖਿਆ ਹੋਇਆ ਹੈ। ਤੁਹਾਡੀ ਕਿਸਮਤ ਵਿੱਚ ਧਨਵਾਨ ਹੋਣਾ ਲਿਖਿਆ ਹੈ ਜਾਂ ਨਹੀਂ, ਆਓ ਜਾਣਦੇ ਹਾਂ ਮਰਦਾਂ ਦੇ ਸਰੀਰ ਤੇ ਮੌਜੂਦ ਇਹਨਾਂ ਨਿਸ਼ਾਨਾਂ ਦੇ ਬਾਰੇ, ਜੋ ਤੁਹਾਨੂੰ ਦੱਸਦੇ ਹਾਂ ਕਿ ਤੁਸੀਂ ਕਿਸਮਤ ਵਾਲੇ ਹੋ ਜਾਂ ਨਹੀਂ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਚਾਹੁੰਦੇ ਹੋ ਕਿ ਮਾਂ ਲਕਸ਼ਮੀ ਦਾ ਆਸ਼ੀਰਵਾਦ ਤੁਹਾਡੇ ਤੇ ਬਣਿਆ ਰਹੇ ਤੇ ਇਸ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖਣਾ। ਸਮੁੰਦਰਿਕ ਸ਼ਾਸਤਰ ਦੇ ਅਨੁਸਾਰ ਜਿਨ੍ਹਾਂ ਮਰਦਾਂ ਦੀ ਹਥੇਲੀ ਦੇ ਬਿਲਕੁਲ ਵਿਚਕਾਰਲਾ ਹਿੱਸਾ ਲਾਲ ਹੁੰਦਾ ਹੈ ਤਾਂ ਉਹਨਾਂ ਨੂੰ ਵਾਹਨ, ਸੁੱਖ ਤੇ ਸਮਾਜ 'ਚ ਮਾਨ ਸਨਮਾਨ ਮਿਲਦਾ ਹੈ ਤੇ ਨਾਲ ਹੀ ਉਹਨਾਂ ਨੂੰ ਪੈਸੇ ਦੀ ਕੋਈ ਕਮੀ ਨਹੀਂ ਰਹਿੰਦੀ। ਜੇਕਰ ਇਹ ਆਪਣੇ ਦਿਲ ਤੋਂ ਮਿਹਨਤ ਕਰਨ ਤਾਂ ਬਹੁਤ ਜਲਦੀ ਧਨਵਾਨ ਹੋ ਜਾਂਦੇ ਹਨ। ਇਹਨਾਂ ਦਾ ਥੋੜਾ ਜਿਹਾ ਆਲਸ ਇਹਨਾਂ ਦੀ ਕਿਸਮਤ ਚਮਕਣ ਨੂੰ ਰੋਕ ਸਕਦਾ ਹੈ। ਜੇਕਰ ਇਹਨਾਂ ਨੇ ਆਪਣੀ ਜ਼ਿੰਦਗੀ 'ਚ ਸਫਲ ਹੋਣਾ ਹੈ ਤਾਂ ਆਪਣੇ ਆਲਸ ਤੇ ਕਾਬੂ ਜ਼ਰੂਰ ਪਾਉਣਾ ਹੋਵੇਗਾ। ਜਿਨ੍ਹਾਂ ਮਰਦਾਂ ਦੇ ਪੈਰ ਲਾਲ ਰੰਗ ਦੇ ਹੁੰਦੇ ਹਨ ਤੇ ਉਹਨਾਂ ਦੇ ਪੈਰਾਂ 'ਚ ਪਸੀਨਾ ਬਹੁਤ ਆਉਂਦਾ ਹੈ ਤਾਂ ਇਸ ਤਰ੍ਹਾਂ ਦੇ ਪੁਰਸ਼ ਆਪਣੀ ਜ਼ਿੰਦਗੀ 'ਚ ਸਾਰੇ ਤਰ੍ਹਾਂ ਦਾ ਸੁੱਖ ਪ੍ਰਾਪਤ ਕਰਨ ਵਾਲੇ ਹੁੰਦੇ ਹਨ। ਇਹੋ ਜਿਹੇ ਲੋਕ ਬਹੁਤ ਹੀ ਆਰਾਮਦਾਇਕ ਜੀਵਨ ਬਤੀਤ ਕਰਦੇ ਹਨ, ਪਰ ਇਹਨਾਂ ਨੂੰ ਪਹਿਲਾਂ ਦੀ ਜ਼ਿੰਦਗੀ ਵਿੱਚ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਜੇਕਰ ਇਸ ਤਰ੍ਹਾਂ ਦੇ ਪੁਰਸ਼ ਆਪਣੀ ਜ਼ਿੰਦਗੀ 'ਚ ਬਿਨਾਂ ਰੁਕੇ ਲਗਾਤਾਰ ਕੰਮ ਕਰਦੇ ਹਨ ਤਾਂ ਇਹਨਾਂ ਨੂੰ ਬਹੁਤ ਜਲਦੀ ਸਫਲਤਾ ਪ੍ਰਾਪਤ ਹੁੰਦੀ ਹੈ। ਜਿਨ੍ਹਾਂ ਮਰਦਾਂ ਦੇ ਪੱਟ ਲੰਮੇ ਤੇ ਮੋਟੇ ਹੁੰਦੇ ਹਨ, ਉਹਨਾਂ ਦੀ ਕਿਸਮਤ ਉਹਨਾਂ ਦਾ ਸਾਥ ਦਿੰਦੀ ਹੈ। ਮਜ਼ਬੂਤ ਪੱਟਾਂ ਵਾਲੇ ਮਰਦ ਸਰੀਰ ਤੋਂ ਤਾਕਤਵਰ ਹੁੰਦੇ ਹਨ ਤੇ ਉਹਨਾਂ ਨੂੰ ਧਨ ਦੀ ਪ੍ਰਾਪਤੀ ਹੁੰਦੀ ਹੈ। ਬਸ ਇਹਨਾਂ ਨੂੰ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਉਸ ਦੇ ਬਾਰੇ ਚੰਗੀ ਤਰ੍ਹਾਂ ਜਾਣ ਲੈਣਾ ਚਾਹੀਦਾ ਹੈ ਤੇ ਕੋਈ ਵੀ ਫੈਸਲਾ ਸੋਚ ਸਮਝ ਕੇ ਕਰਨਾ ਚਾਹੀਦਾ ਹੈ। ਜਿਸ ਮਰਦ ਦੀ ਗਰਦਨ ਛੋਟੀ ਹੁੰਦੀ ਹੈ, ਇਹੋ ਜਿਹੇ ਲੋਕ ਆਪਣੇ ਵਿਆਹ ਤੋਂ ਬਾਅਦ ਧਨਵਾਨ ਹੋ ਜਾਂਦੇ ਹਨ ਤੇ ਜ਼ਿੰਦਗੀ ਵਿੱਚ ਕਈ ਉਪਲਬਧੀਆਂ ਹਾਸਲ ਕਰਦੇ ਹਨ। ਇਹੋ ਜਿਹੇ ਲੋਕਾਂ ਨੂੰ ਆਪਣੀ ਜ਼ਿੰਦਗੀ ਵਿੱਚ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਤੁਸੀਂ ਕਹਾਵਤ ਸੁਣੀ ਹੋਵੇਗੀ ਕਿ ਹਰ ਕਾਮਯਾਬ ਵਿਅਕਤੀ ਦੇ ਪਿੱਛੇ ਕਿਸੇ ਔਰਤ ਦਾ ਹੱਥ ਹੁੰਦਾ ਹੈ। ਜਦੋਂ ਇਹਨਾਂ ਦਾ ਵਿਆਹ ਹੁੰਦਾ ਹੈ ਤਾਂ ਇਹਨਾਂ ਦਾ ਜੀਵਨ ਸਾਥੀ ਇਹਨਾਂ ਲਈ ਲਕਸ਼ਮੀ ਦਾ ਰੂਪ ਬਣ ਕੇ ਇਹਨਾਂ ਦੇ ਘਰ ਆਉਂਦਾ ਹੈ। ਜੇਕਰ ਕਿਸੇ ਮਰਦ ਦੀ ਧੁੰਨੀ ਡੂੰਘੀ ਤੇ ਗੋਲ ਹੋਵੇ ਤਾਂ ਉਹ ਸਾਰੇ ਸੁੱਖਾਂ ਦਾ ਪ੍ਰਾਪਤ ਕਰਦਾ ਹੈ। ਜਿਸ ਮਰਦ ਦੀ ਪਿੱਠ ਕਛੂਏ ਦੀ ਪਿੱਠ ਦੇ ਆਕਾਰ ਦੀ ਹੁੰਦੀ ਹੈ, ਉਹ ਧਨਵਾਨ ਤੇ ਕਿਸਮਤ ਵਾਲਾ ਹੁੰਦਾ ਹੈ। ਇਹੋ ਜਿਹੇ ਮਰਦ ਦੇ ਹੱਥ ਵਿੱਚ ਧਨ ਟਿਕਦਾ ਹੈ ਤੇ ਧਨ ਇਹਨਾਂ ਵੱਲ ਆਪਣੇ ਆਪ ਖਿੱਚਿਆ ਚਲਾ ਆਉਂਦਾ ਹੈ। ਸਿਰਫ ਇਹਨਾਂ ਨੂੰ ਇਸ ਗੱਲ ਦਾ ਧਿਆਨ ਰੱਖਣਾ ਹੋਵੇਗਾ ਕਿ ਆਪਣੇ ਹੰਕਾਰ ਨੂੰ ਆਪਣੇ ਕਾਬੂ 'ਚ ਰੱਖਣ, ਨਹੀਂ ਤਾਂ ਇਹਨਾਂ ਦਾ ਹੰਕਾਰ ਇਹਨਾਂ ਤੇ ਹਾਵੀ ਹੋ ਸਕਦਾ ਹੈ। ਜੇਕਰ ਕਿਸੇ ਮਰਦ ਦੇ ਅੰਗੂਠੇ ਦੇ ਨਾਲ ਵਾਲੀ ਉਂਗਲ ਅੰਗੂਠੇ ਤੋਂ ਵੱਡੀ ਦਿਖਾਈ ਦਿੰਦੀ ਹੈ ਤਾਂ ਇਹੋ ਜਿਹਾ ਮਰਦ ਵੀ ਆਪਣੀ ਜ਼ਿੰਦਗੀ ਵਿੱਚ ਸਫਲਤਾ ਹਾਸਲ ਕਰਦਾ ਹੈ ਤੇ ਬਹੁਤ ਹੀ ਕਿਸਮਤ ਵਾਲਾ ਹੁੰਦਾ ਹੈ। ਜੇਕਰ ਕਿਸੇ ਮਰਦ ਦੇ ਪੈਰ ਦੀ ਸਭ ਤੋਂ ਛੋਟੀ ਉਂਗਲੀ ਅੰਗੂਠੇ ਤੋਂ ਵੱਡੀ ਹੋਵੇ ਤਾਂ ਉਹ ਬਹੁਤ ਧਨੀ ਹੁੰਦਾ ਹੈ। ਉਸਦੇ ਦਿਲ 'ਚ ਸਾਰਿਆਂ ਲਈ ਦਇਆ ਹੁੰਦੀ ਹੈ। ਦੋਸਤੋ, ਆਓ ਹੁਣ ਜਾਣਦੇ ਹਾਂ ਉਹਨਾਂ ਮਰਦਾਂ ਬਾਰੇ ਜਿਨ੍ਹਾਂ ਦੀ ਛਾਤੀ ਤੇ ਵਾਲ ਹੁੰਦੇ ਹਨ ਤੇ ਸਮੁੱਦਰਿਕ ਸ਼ਾਸਤਰ ਅਨੁਸਾਰ ਆਖਰ ਇਸ ਦਾ ਕੀ ਮਤਲਬ ਹੈ। ਜਿਨ੍ਹਾਂ ਮਰਦਾਂ ਦੀ ਛਾਤੀ ਤੇ ਵਾਲ ਜ਼ਿਆਦਾ ਹੁੰਦੇ ਹਨ, ਇਹੋ ਜਿਹੇ ਮਰਦ ਦੂਜੇ ਮਰਦਾਂ ਨਾਲੋਂ ਜ਼ਿਆਦਾ ਦਿਮਾਗ ਵਾਲੇ ਹੁੰਦੇ ਹਨ। ਇਹਨਾਂ ਲੋਕਾਂ ਦਾ ਜਨਮ ਸਿਰਫ ਪੈਸਾ ਕਮਾਉਣ ਲਈ ਹੀ ਹੁੰਦਾ ਹੈ।
ਇਹ ਲੋਕ ਆਪਣੇ ਦਿਮਾਗ ਨਾਲ ਘਰ ਬੈਠੇ ਹੀ ਬਹੁਤ ਸਾਰਾ ਪੈਸਾ ਕਮਾਉਣ ਦੀ ਸਮਰੱਥਾ ਰੱਖਦੇ ਹਨ ਤੇ ਲੋਕਾਂ ਨੂੰ ਆਪਣੇ ਇਸ਼ਾਰਿਆਂ ਤੇ ਨਚਾ ਸਕਦੇ ਹਨ। ਇਹ ਚੰਗੀ ਤਰ੍ਹਾਂ ਜਾਣਦੇ ਹਨ ਕਿ ਲੋਕਾਂ ਤੋਂ ਆਪਣਾ ਪੈਸਾ ਕਿਸ ਤਰ੍ਹਾਂ ਕਢਵਾਉਣਾ ਹੈ। ਇਹੋ ਜਿਹੇ ਮਰਦ ਜੇਕਰ ਆਪਣਾ ਕਾਰੋਬਾਰ ਕਰਦੇ ਹਨ ਤਾਂ ਇਹਨਾਂ ਨੂੰ ਸਫਲਤਾ ਜ਼ਰੂਰ ਮਿਲਦੀ ਹੈ। ਬਸ ਧੀਰਜ ਨਾਲ ਤੇ ਦਿਮਾਗ ਨਾਲ ਕੰਮ ਲੈਣਾ ਹੋਵੇਗਾ। ਸਮੁੰਦਰਿਕ ਸ਼ਾਸਤਰ ਅਨੁਸਾਰ ਜਿਨ੍ਹਾਂ ਮਰਦਾਂ ਦੀ ਛਾਤੀ ਦੇ ਵਿਚਕਾਰ ਵਾਲ ਹੁੰਦੇ ਹਨ, ਉਹ ਕਦੇ ਵੀ ਕਿਸੇ ਦਾ ਬੁਰਾ ਨਹੀਂ ਸੋਚਦੇ, ਬੜੇ ਹੀ ਸ਼ਾਂਤ ਸੁਭਾਅ ਦੇ ਹੁੰਦੇ ਹਨ ਤੇ ਨਾ ਹੀ ਕਿਸੇ ਨੂੰ ਝੂਠ ਬੋਲਦੇ ਹਨ ਤੇ ਨਾ ਹੀ ਕਿਸੇ ਨਾਲ ਛਲ ਕਪਟ ਕਰਨ ਦੀ ਸੋਚਦੇ ਹਨ। ਇਹ ਬਹੁਤ ਹੀ ਮਿਹਨਤੀ ਹੁੰਦੇ ਹਨ ਤੇ ਸਫਲਤਾ ਹਾਸਲ ਕਰਦੇ ਹਨ। ਇਹ ਕਿਸੇ ਵੀ ਕੰਮ ਨੂੰ ਕਰਨ ਤੋਂ ਪਿੱਛੇ ਨਹੀਂ ਹਟਦੇ ਤੇ ਨਾ ਹੀ ਕਿਸੇ ਨੂੰ ਧੋਖਾ ਦਿੰਦੇ ਹਨ। ਪਰ ਕਈ ਵਾਰ ਇਹਨਾਂ ਦੀ ਚੰਗਿਆਈ ਇਹਨਾਂ ਲਈ ਹਾਨੀਕਾਰਕ ਸਾਬਤ ਹੋ ਸਕਦੀ ਹੈ। ਇਹਨਾਂ ਦੇ ਚੰਗੇ ਸੁਭਾਅ ਕਾਰਨ ਹੀ ਸਮਾਜ ਵਿੱਚ ਇਹਨਾਂ ਦੀ ਇੱਜ਼ਤ ਹੁੰਦੀ ਹੈ ਤੇ ਇਹਨਾਂ ਕੋਲ ਪੈਸੇ ਦੀ ਕੋਈ ਕਮੀ ਨਹੀਂ ਰਹਿੰਦੀ। ਛਾਤੀ ਤੇ ਵਾਲ ਹੋਣਾ ਇੱਕ ਸੱਚੇ ਮਰਦ ਦੀ ਨਿਸ਼ਾਨੀ ਹੁੰਦੀ ਹੈ। ਇਹ ਬੜੇ ਹੀ ਕਿਸਮਤ ਵਾਲੇ ਹੁੰਦੇ ਹਨ। ਦੋਸਤੋ, ਇਹ ਸਾਰੀ ਜਾਣਕਾਰੀ ਜਨਰੁਚੀ ਨੂੰ ਧਿਆਨ 'ਚ ਰੱਖ ਕੇ ਦਿੱਤੀ ਜਾ ਰਹੀ ਹੈ। ਜੋਤਿਸ਼ ਤੇ ਧਰਮ ਦੇ ਉਪਾਅ ਤੇ ਸਲਾਹਾਂ ਨੂੰ ਆਪਣੀ ਸਮਰੱਥਾ ਤੇ ਵਿਸ਼ਵਾਸ ਤੇ ਹੀ ਅਜ਼ਮਾਓ। ਵੀਡੀਓ ਦਾ ਉਦੇਸ਼ ਮਾਤਰ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ। ਇਸ ਸੰਦਰਭ 'ਚ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਦਾਅਵਾ ਨਹੀਂ ਕਰਦੇ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਇੱਕ ਲਾਈਕ ਜ਼ਰੂਰ ਕਰੋ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰੋ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।